ਬਹੁਤ ਨਹੀਂ ਹੈ ਨਹੀਂ ਮਹਿਤਵ ਹਕੀਕਤ ਇਹ ਮਹਾਰਾਜ ਜੀ ਕਛੂ ਉਪਵਾਸ ਮੁਕਤ ਆਵੇ ਉਪਾਦ ਤੈਨੂੰ ਹੀ ਦਰਨਾ ਪੈਣਾ ਰੋਟੀ ਰੋਟੀ ਦਾ ਸਾਧਨ ਤੈਨੂੰ ਹੀ ਫਿਰ ਨੀਂਦ ਨਹੀਂ ਆਉਂਦੀ ਇਹ ਵੀ ਕਰਮ ਪ੍ਰਸਾਦਾ ਕਿੱਥੋਂ ਮਿਲਣਾ ਹੈ ਜੇ ਇਹ ਕਰਬ ਹੈ ਹਰਿ ਦਾ ਬਚਨ ਨਾ ਆਖੜ ਸਭ ਕਰਦਾ ਫਿਰੇoverline ਥਾਰੇ ਹਰ ਦਾ ਆਤਮਾ ਬੱਚੇ ਭਰਾਵੇ ਨੇ بیا ਕਰਨੇ ਨੇ ਕੁਛ ਹੈ ਉਹ ਆਹਰ ਕਰ ਰਹੇ ਆ ਨਾ ਉਹ ਕਰ ਰਹੇ ਆ ਆਹਰ ਸਭ ਕਰਦਾ ਤੇਰੇ ਪਰ ਆਹਰ ਇੱਕ ਕਨਾ ਹੋਏ ਇੱਕ ਆਹਰ ਨੂੰ ਕਰ ਰਹੀ ਨਹੀਂ ਉਹ ਕਿਹੜਾ ਮਹਾਰਾਜੀ ਜੇ ਤਾਂ ਹਰ ਜਗ ਉਦਰੈ ਵੇਰਲਾ ਉਹ ਜ ਕੋਏ ਜਿਹੜੇ ਆਹਰ ਦੇ ਨਾਲ ਜਗ ਦਾ ਆਧਾਰ ਹੁੰਦਾ ਹੈ ਦੇ ਰਲੇ ਨੇ ਹਾਂਜੀ ਬਿਰਦੇ ਬਿਰਦੇ ਕੰਬਾ ਫੇਰੇ ਹੀ ਗੋਬਰ ਦੀ ਸੰਤੋ ਵਣ ਜਾ ਨਾਮ ਗੋਵਿੰਦ ਦਾ ਐਜੀ ਖੇਪ ਹਮਾਰੀ ਹਰ ਕੇ ਨਾਮ ਕੇ ਵਪਾਰੀ ਉਹ ਨਾਮ ਦੇ ਵਪਾਰੀ ਆਪਾਂ ਆ ਮਾਇਆ ਦੇ ਵਪਾਰੀ ਇਹ ਮਾਇਆ ਦਾ ਵਪਾਰੀ ਵੀ ਆ ਠੀਕ ਐ ਮਹਾਰਾ ਹੀ ਕੋਈ ਗੱਲ ਨਹੀਂ ਪਰ ਇੱਥੇ ਵੀ ਤੁਦਾ ਇਵੇਂ ਕਰਨਾ ਚਾਹੀਦਾ ਜੀ ਜਿਵੇਂ ਸਿਧਾਂਤ ਹੀ ਬੋਲਦਾ ਜਿਵੇਂ ਤਤਪੁਰ ਨੇ ਕਿਰਤ ਵੇਚ ਕਰ ਧਰਮ ਦੀ ਕਰਨ ਦਾ ਹੁਕਮ ਜੀ ਸਾਨੂੰ ਕਿਥੇ ਹੁਕਮ ਕੀਤਾ ਜੀ ਜਾਨੋ ਹੱਕ ਪਰਾਇਆ ਨਾਨਕਾ ਉਸ ਤੂਰ ਉਸ ਗਾਏ ਇਹਨਾਂ ਗੱਲਾਂ ਤੋਂ ਦੂਰ ਹੋ ਗਿਆ ਜੀ ਭੇਤ ਤੇ ਵੀ ਕਿਰਤ ਬਨੇ ਆ ਵੀ ਤਾਂ ਠੀਕ ਐ ਉੱਥੇ ਤੱਕ ਠੀਕ ਐ ਤੁੰ ਹੁਕਮ ਐ ਮਹਾਰਾਜਾ ਉਦੋਂ ਕਰਿੰਦਿਆਂ ਜੀ ਹੋਦੈ ਕਰ ਤੂੰ ਖਦਾ ਜੀ माया कमाਉਂਦਾ ਪਰ ਨੇਕ ਰੀਤੀ ਨਾਰਾ ਕਿਸੇ ਦਾ ਦਗਾ ਨਾ ਕਰ ਚਾਰ ਤੋਂ ਵੀ ਨਾ ਕਰ ਵੀਸਾ ਵੀ ਜੇ ਇਹਾਂ ਕੋ ਕੋ ਬਾਣੀ ਮੇਰੇ ਐ ਵੀ ਹੈ ਸਾਡੇ ਚ ਲਾਗੂ ਨਹੀਂ ਹੋਵੇਗੀ ਵੀਸਾ ਵੀ ਦਾ ਬਚਨ ਪਰ ਪੰਜ ਬਹੁਤ ਪਰਪੰਚ ਉਹ ਕਹਿੰਦੇ ਹੈਰਾ ਤੇਰੀ 420 ਹੱਥ ਤੇ ਹੱਥ ਮਾਰ ਕੇ ਸੱਗਿਆ ਨਾਲਿਤ ਦਗਾ ਕਰ ਜਾ ਬਹੁਤ ਪਰਮਾਂਚ ਕਾ ਪਰਤ ਆਉਂਦੇ ਆਵੇ ਸਤਿਦਾਰਾਂ ਪੈ ਆਂ ਨਿਕਾਵੇ ਮਨ ਮੇਰੇ ਭੂਦੇ ਕਾ ਪਰਤ ਆਉਂਦੇ ਹੈ ਫੇਰ ਵੀ ਤੁਮ ਬਦਿਆ ਫੇਰ ਵੀ ਭੂਦੇ ਹੋਂ ਤੋਂ ਜਉਂਦੇ ਆਉਂਦੇ ਨੇ ਦੂਰ ਦਾ ਕੰਮ ਹੈ ਭੁੰਦੇ ਮਾਰਗ ਜਿਨਾਂ ਬਤਾਇਆ ਐਸਾ ਗੁਰ ਮਟਪਾ ਕੀ ਪਾਇਆ ਜਿਸਨ ਵਾਰਾ ਰਸਤਾ ਲੈ ਵਾ ਤੇ ਸੰਗਤ ਵਿੱਚ ਆਇਆ ਗੁਰ ਦੇ ਜਨ ਕੋਈ ਸੋਝੀ ਮਿਲੈ ਕੀ ਅਤਾਂ ਮਿਲੋ ਹੋ ਤੱਕਦਾ ਉਹ ਸੋਝੀ ਆਪਣਾ ਜੀਵਨ ਮੰਤ ਦੇ ਵਿੱਚ ਆਤਮਿਕ ਦਾ ਬਦਲ ਖਾਦੇ ਨੇ ਬੜਿਆਂ ਦਾ ਜੀਵਨ ਬਦਲਿਆ ਬੜੇ ਦੇਹਕਾਰ ਵਾਹਿਗੁਰੂ ਮਹਾਰਾਜ ਜੀ ਸੰਗਤ ਕੀਤੀ ਕਹਿੰਦੇ ਬੋਲ ਕੇ ਦੁਨੀਆ ਹੀ ਭੁੱਲ ਗਈ ਬਾਤ ਸਾਰਾ ਹੋਰ ਜੋ ਵੀ ਗਲਤ ਕੰਮ ਗਲਤ ਵਿਹਾਰ ਚਾਰ ਤੋਂ ਵੀ ਜਗਾ ਹੈਰਾ ਤੇਰੀ ਜੋ ਹਮਤਾ ਉਹ ਸਭ ਭੁੱਲ ਗਏ ਮਹਾਰਾਜ ਜੀ ਮਹਾਂ ਤਤ ਦੀ ਜੋ ਹੁਕਮ ਕਾਤੇ ਤਾਂ ਉਹੀ ਕਹਿ ਵਿਨੇਕ ਦੀਤੀ ਦੀ ਕੀਰਤ ਕਰੋ ਧਰਮ ਦੀ ਕੀਰਤ ਕਰੋ ਕੀਰਤ ਵਿੱਚ ਕਰ ਧਰਮ ਦੀ ਫਿਰ ਉਹਦੇ ਤੋਂ ਵੀ ਹੱਥ ਆ ਦੇ ਕੇ ਭਲਾ ਨਾ ਆਵੇ ਕੀਰਤ ਕਰਨੀ ਨਾਮ ਜਪਣਾ ਤੇ ਵੰਡ ਛਕਣਾ ਨੇਦਾ ਵੇਰ ਮਨ ਮੇਰੇ ਭੂਲੇ ਤਪ ਨਾ ਕੀਜੈ ਅੰਤ ਨਵੇਰਾ ਉਹ ਸਮਾ ਦੂਰ ਨਹੀਂ ਹੈ ਅਮੇ ਦਾ ਗਾਇਬ ਹੋ ਸਕਦਾ ਹੈ ਹੋ ਸਕਦਾ ਤੈਨੂੰ ਜੇ 50 ਸਾਲ ਉਹ ਸਮਾਂ ਨਾ ਆਵੇ ਉਹ ਚਾਹਦਾ ਹੁਣੇ ਆ ਜਾਵੇ ਹੁਣੇ ਵੀ ਆ ਜਾਂਦਾ ਹੈ ਕੀਰਤਾਂ ਕਰਦੇ ਚੱਲ ਗਏ ਕਹਿੰਦੇ ਆਪਾਂ ਪਰ ਉਹ ਸਮਾਂ ਜੇ ਆਉ ਨਹੀਂ ਹੈ ਫਿਰ ਵਿਚਾਰਾ ਜਿਹੜਾ ਸਮਾਂ ਗਾਇਬ ਉਹ ਕੱਢਦੇ ਹੁਣੇ ਕਹਿੰਦੇ ਹੁਣੇ ਮੈਂ ਉੱਥੋਂ ਤੱਕ ਜਾਣਾ ਆਜਾ ਲਾਵਾ ਖੇਤਰੀ ਇਹ ਜ਼ੋੜੀ ਕਹਿੰਦੇ ਕਰਦੀ ਮੈਂ ਗਾਉਂਦਾ ਹੀ ਨਹੀਂ ਕਰਦਾ ਅੱਜ ਹੀ ਤੇਰਾ ਰੂਪ ਹੋ ਸਕਦਾ ਏ ਮੇ ਮਹਾਰਾਜ ਜੀ ਤਾਤਮ ਕੁੰਜੜੀਆਂ ਮਨੋਂ ਚਿੰਦੜੀਆਂ ਮਾਂਦੀਆਂ ਜਜਤਾਂ ਮਾਂਦੀਆਂ ਖਾਸ਼ਨਾ ਵਿਦਾਇਬ ਬੰਨਾਂ ਨਕਟਾ ਆਦੇ ਤੇ ਅੱਜ ਇਹ ਤੈਨੂੰ ਮੇਰੇ ਕਹਵਾ ਰੂਪਲਾਬ ਨਾ ਦੇਰੀਂ ਰੁਕਦਾਂ ਕਰਾਰੀ ਜੋ ਕਰੋ ਸਾਧਰ ਹਜ਼ੂਰ ਕਲਾਏ ਅਤਿ ਰਾਜਕੀ ਨੂੰ ਮੈਂ ਤਾ ਆਵੀ ਮਿਲੇਗਾ ਦੇਰ ਨਹੀਂ ਹੈ ਦੇਰ ਆਪਣੇ ਵੱਗੀਆਂ ਹੈ ਗੁਰੂ ਵੱਲੋਂ ਕੋਈ ਦੇਰ ਨਹੀਂ ਹੈ ਮਾਂ ਮੇਰੇ ਹਉਮਲੇ ਕੱਟਨਾ ਕੀਜੈ ਅੰਤ ਨਵੇਰਾ ਤੇਰੇ ਜੀਵ ਪੈਣ ਦੀਜੈ ਆਗਤਾ ਪਿਆਰੇ ਜੇ ਤੇਰੇ ਜੀਵ ਨਾਲ ਹੀ ਇਕਾਉ ਹਤਾ ਹੋਣਾ ਹੈ ਇਹ ਤਾਂ ਨਹੀਂ ਹੋ ਸਕਦਾ ਕੋਈ ਕਰੇ ਕੁੰਦ ਭਰੇ ਕੋਈ ਹੋਰ ਇਹ ਬਿਲਕੁਲ ਨਹੀਂ ਹੋਣਾ ਭੁੱਲ ਜਾਏ ਇਹ ਕਿਹਨੂੰ ਬਾਰਮੇਕ ਨੂੰ ਰਹੀ ਕਿਆ ਤੈਨੂੰ ਮਾਪੁਰਛਾਣੇ ਵੇ ਜਿਨ੍ਹਾਂ ਦੇ ਲਈ ਪਾਪ ਤੋਂ ਨਾ ਪਰ ਦੇਖ ਤੈਨੂੰ ਦੇਣੇ ਪੈਣੇ ਹਨ ਤੇ ਮਰੀਦ ਕਦੇ ਮਰੀਦ ਤਹੋਂ ਦਾ ਹੱਕ ਦਾ ਤੂੰ ਬਾਣੇ ਜੇ ਤੂੰ ਮਰਦਾ ਹੋ ਗਿਆ ਜੇ ਮਰਦਾ ਨਹੀਂ ਹੋਇਆ ਫਿਰ ਮਰੀਦ ਨਹੀਂ ਤੈਨੂੰ ਪਿਆ ਜਾ ਸਕਦਾ ਤਾ ਓਏ ਮਰੀਦ ਨਾ ਦਰਨੀ ਹੋ ਨਾ ਜੰਨਾ ਨਾਲ ਮਰੀਦ ਨਹੀਂ ਬਣਿਆ ਜਾ ਮਰਦਾ ਹੋਣਾ ਪੈਣਾ ਮਰੀਦ ਜਦ ਇਹ ਮਰਦੇ ਦਾ ਮਤਲਬ ਉਹਦੇ ਹੁਕਮ ਦੇ ਵਿੱਚ ਅਥੋ ਪੈਰ ਤੱਕ ਪੈ ਲੈਣਾ ਮਰਦਾ ਹੋਏ ਮਰੀਦ ਗੁਰੂ ਗੋੜ ਖਮਾਵੇ ਉਹਦੇ ਹਗੋ ਰੁਕੀ ਸੰਪੇ ਗੋੜ ਦੇ ਵਿੱਚ ਖਮਾਜਾਵੇ ਬਸ ਹੁਕਮ ਮੰਨਿਆ ਉਹ ਵੇਪਰਵਾਣ ਦਾ ਖਤਮੇ ਕਮ ਹੈ ਭਾਈ ਜੀ ਪਰਮ ਅਧਾਨ ਹੁਕਮ ਪਛਾਨਿਆ ਇਹਨਾਂ ਦੇ ਹੁਕਮ ਮਹਾਪੁਰਖਾ ਦਾ ਮੰਨ ਲਿਆ ਚਾਹੇ ਗੁਰੂ ਦਾ ਮੰਨ ਲਿਆ ਗੱਲ ਕੋਈ ਐ ਕਿ ਉਹ ਗੁਰੂ ਦਾ ਹੁਕਮ ਵੀ ਮਹਾਪੁਰਖ ਜੇ ਤੁਹਾਨੂੰ ਕਹਿੰਦੇ ਨੇ ਭਾਈ ਐ ਕਰੋ ਉਹ ਗੁਰੂ ਦੀ ਮਤ ਅਨੁਸਾਰ ਹੀ ਤੁਹਾਨੂੰ ਕਹਿ ਰਹੇ ਨੇ ਜੋ ਉਹਨਾਂ ਨੇ ਗੁਰੂ ਨੂੰ ਪੁਸ਼ ਕਰਕੇ ਉਹ ਤੋਂ ਕਸ਼ੀਆਂ ਲਈਆਂ ਤੇ ਕਮਾਈਆਂ ਕੀਤੀਆਂ ਤੇ ਜੀਵਨ ਬਣਾਇਆ ਤੇ ਉਹ ਸੇ ਰਸਤੇ ਜੇ ਫੇਰ ਉਹ ਜਗਿਆਥਾਂ ਨੂੰ ਤੋੜਦੇ ਨੇ ਰੰਚਕ ਮਾਤਰ ਵੀ ਗੁਰੂ ਘਰ ਦੇ ਬਾਹਰ ਖਲਚਾ ਗੁਰੂ ਦਾ ਤੋਂ ਇੱਧਰ ਉੱਧਰ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਮਹਾਰਾਜ ਜੀ ਬਰਦਾਸ਼ਤ ਨਹੀਂ ਕਰਦੇ ਕਾਹਤ ਹੈ ਹਰ ਵੇ ਤਾੜਦੇ ਰਹਿੰਦੇ ਜੀਏ ਉਹਨਾਂ ਗੁੜਜਾਏ ਇਸ ਤਰ੍ਹਾਂ ਕੈਂਡ ਕਹਾਤਾ ਹੈ ਤਾਂ ਖਾਣਾ ਵੀ ਉਤਹਾਉਂਦਾ ਸੀ ਇੰਨਾ ਤੱਪ ਤੇ ਹੀ ਮਾਰਿਆ। ਦੇਖਿਆ ਦੇਖੇ ਤੇ ਪਤਾ ਲੱਗਦਾ ਹੈ। ਉਹ ਸਮੇਂ ਦੇਖੇ ਨੇ ਜਦੋਂ ਕਦੇ ਨਿਗਾਹ ਮਾੜੀ ਜੀ ਵੀ ਮਹਾਰਾਜ ਜੀ ਉੱਥਿਆਂ ਦੀ ਬਚ ਬੰਦੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ। ਇਹ ਉਹ ਪਤਾ ਨਹੀਂ ਕੀ ਬਚਨ ਦਾ ਹੈ। ਕਿਉਂਕਿ ਉਹਨਾਂ ਦੇ ਬਚਨ ਉਹ ਬਾਣ ਹੈ। ਉਹਨਾਂ ਬੰਦੇ ਚੋਲੀ ਨੇ ਸਿਆਸਤ ਆਵੇ ਕੀਤੇ ਹੋਏ ਬਚਨ ਹਰ ਮਾਤ ਹਰ ਤਰ੍ਹਾਂ ਬਾਣੀ ਦੀ ਨੇ ਕਿਹ ਜੇ ਬਾਣੀ ਨਹੀਂ ਹੈ ਕਿ ਬਾਣੀ ਜੀ ਨਹੀਂ ਹੈ ਸਾਧੂ ਬੋਲੇ ਸੱਚ ਬਾਤ ਹੈ ਤੁਮ੍ਹ ਸਾਧੂ ਕਾ ਬੋਲਿਆ ਬਿਰਥਾ ਨਾ ਜਾਈ ਉਹਨਾਂ ਦੇ ਬੋਲ ਬੜੇ ਜੇ ਸਤਾਂ ਸਨੋਂ ਬੱਟੇ ਜਿ ਸਮਾਪਤੀ ਕਰੀਏ